ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਸਾਹਿਬ ਸਿੰਘ ਤੇਸੀਮ ਹੈ ਯੂਕੇ ਤੋਂ ਆਇਆ ਹੋਇਆ ਹ ਸਦਾਰਤਨ ਮਨਜੀਤ ਸਿੰਘ ਤੇਸੀ ਅਤੇ ਜਿਸਪਾਲ ਸਿੰਘ ਤੇਸੀ ਹੋਂ ਦੇ ਘਰ ਐਮਪੀ ਸਾਹਿਬ ਹੁਣਾਂ ਨੇ ਹੁਕਮ ਲਾਇਆ ਕਿ ਇੱਥੇ ਪੰਜਾਬ ਆਉਣ ਦਾ ਇਸੇ ਬਬ ਬਣਿਆ ਤੇ ਜਰੂਰ ਆਪਣੇ ਭੈਣ ਭਰਾਵਾਂ ਦੀ ਜਾ ਕੇ ਉੱਥੇ ਮਿਲਤ ਕਰੋ ਜਿਹਨਾਂ ਨੂੰ ਦੇਖ ਕੇ ਜਿਨ੍ਹਾਂ ਦੀ ਪੀੜਾ ਦੇਖ ਕੇ ਸਾਨੂੰ ਬਾਹਰ ਬੈਠਣਾ ਬੜਾ ਦੁੱਖ ਹੁੰਦਾ ਜਦੋਂ ਦੇਖਿਆ ਕਿ ਖਾਸ ਕਰਕੇ ਗ੍ਰਾਮਾ ਦੇ ਨਜ਼ਦੀਕ ਇੱਥੇ ਰਹਿੰਦੇ ਐ ਤੇ ਬਹੁਤ ਗਰੀਬ ਪਰਿਵਾਰਾਂ ਦੇ ਜਿਨ੍ਹਾਂ ਦੀ ਖੇਤੀਬਾੜੀ ਦਾ ਕਿੰਨਾ ਨੁਕਸਾਨ ਹੋਇਆ ਪਸ਼ੂ ਪਸ਼ੂਆਂ ਦਾ ਵੀ ਬਹੁਤ ਜਾਣੀ ਬਾਲੀ ਨੁਕਸਾਨ ਹੋਇਆ ਸੋ ਉਹਨਾਂ ਦੀ ਮਦਦ ਕਰਨ ਲਈ ਜਿੰਨੀ ਵੀ ਤਿਲਫੁਲ ਮਾਲੀ ਸਹਾਇਤਾ ਆਪਾਂ ਕਰ ਸਕਦੇ ਆ ਉਹ ਉਹ ਕਰ ਰਹੇ ਆਂ ਹੋਰ ਭੈਣਾ ਭਰਾਵਾਂ ਦਾ ਇੱਥੇ ਬਹੁਤ ਦੇਖ ਕੇ ਪ੍ਰੇਰਨਾ ਮਿਲੀ ਕਿ ਜਿਨ੍ਹਾਂ ਨੇ ਹੋਰ ਕਈ ਤਰੀਕੇ ਨਾਲ ਸਹਾਇਤਾ ਕੀਤੀ ਭਾਵੇਂ ਉਹ ਰਸ਼ਨ ਪਾਣੀ ਜਾਂ ਹੋਰ ਕਿੱਤਾ ਦੇ ਕੇ ਜਾਂ ਜਿੰ ਲੋ ਵੀ ਵਾੜ ਸਕਦੇ ਆ ਹੌਸਲਾ ਦੇ ਸਕਦੇ ਆ ਉਹ ਉਸ ਸਾਹ ਨਾਲ ਸਹਾਇਤਾ ਕਰਨ ਦੀ ਲੋਕਾਂ ਨੂੰ ਮਿਲਿਆ ਪਾ ਲੋਕਾਂ ਕਿਸ ਤਰ੍ਹਾਂ ਦਾ ਦਰਦ ਜਿਹੜਾ ਉਹ ਬਿਆਨ ਕੀਤਾ ਲੋਕਾਂ ਨੇ ਆਪਣੇ ਪਰੇਸ਼ਾਨੀਆਂ ਦੱਸੀਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਪਿਛਲੇ ਮਹੀਨੇ ਦੌਰਾਨ ਸਹਾਰਿਆ ਉਹਨਾਂ ਦੇ ਘਰਾਂ ਦਾ ਫਸਲਾਂ ਦਾ ਜੋ ਨੁਕਸਾਨ ਹੋਇਆ ਪਸ਼ੂਆਂ ਦਾ ਇਸ ਤਰ੍ਹਾਂ ਪਸ਼ੂਆਂ ਨੂੰ ਬਚਾਉਣ ਲਈ ਦੂਰ ਦੂਰ ਤੱਕ ਰਹਿੰਦੇ ਰਹੇ ਉਹ ਸ਼ਮਸ਼ਾਨ ਘਾਟਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿੱਥੇ ਵੀ ਆ ਹੋ ਜਾ ਸਕਦੇ ਸੀ ਤੇ ਆਪ ਦੇਖ ਕੇ ਵੀ ਬੜਾ ਦੁੱਖ ਹੋ ਰਿਹਾ ਜਿੰਨਾ ਵੀ ਨੁਕਸਾਨ ਇੱਥੇ ਹੋਇਆ ਘਰਾਂ ਦਾ ਤੇ ਜ਼ਮੀਨਾਂ ਦਾ ਤੇ ਬਾਹਰ ਬੈਠਿਆ ਸਾਡੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਵੀ ਬੜਾ ਦੁੱਖ ਲੱਗਿਆ ਤੇ ਉਹਨਾਂ ਨੇ ਵੀ ਬੇਨਤੀ ਕੀਤੀ ਜਦੋਂ ਪਤਾ ਲੱਗਿਆ ਕਿ ਇੱਥੇ ਆ ਰਹੇ ਆ ਕਿ ਸਾਡੇ ਵੱਲੋਂ ਵੀ ਕੋਈ 50 ਘਰ ਕੋਈ 100 ਘਰ ਕੋਈ 13 ਘਰ ਜਿੰਨਾ ਵੀ ਕਰ ਸਕਦਾ ਉਹਨਾਂ ਨੂੰ ਆਪਣੇ ਸਾਡੇ ਵਾਂਗੂ ਮਦਦ ਕਰਨ ਲਈ ਬੇਨਤੀ ਕੀਤੀ ਸੋਸਾਇਟੀ ਵੱਲੋਂ ਅੱਜ ਸਿਰਫ ਮਾਲੀ ਸਹਾਇਤਾ ਹੀ ਕੀਤੀ ਜਾ ਰਹੀ ਹੈ ਇੱਥੇ ਜਿਥੇ ਬੰਦਿਆਂ ਨਾਲ ਪਤਾ ਕੀਤਾ ਐਨ ਜੀਓਜ਼ ਨਾਲ ਜੋ ਚੈਰਿਟੀਜ਼ ਉਹ ਬਹੁਤ ਬਹੁਤ ਕੰਮ ਕਰ ਰਹੇ ਤੇ ਅੱਗੇ ਤੋਂ ਵੀ ਜਿਹੜੀ ਖੇਤੀਬਾੜੀ ਦੇ ਵਿੱਚ ਵੀ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਲਈ ਉਹ ਵੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ ਪਰ ਅੱਜ ਜਿਨ੍ਹਾਂ ਦਾ ਰੋਜ਼ਗਾਰ ਖਤਮ ਹੋ ਗਿਆ ਜਾਂ ਬਹੁਤ ਨੁਕਸਾਨ ਹੋਇਆ ਉਹਨਾਂ ਨੂੰ ਬਸ ਮਾਲੀ ਸਹਾਇਤਾ ਕਰਨੇ ਆ ਰਹੇ ਵਾਈਗੁਰ ਜੀ ਦਾ ਖਲਚਾ ਵਾਈਗੁਰ ਜੀ ਦੀ ਫਤਿਹ ਮੈਂ ਪਰਮਜੀਤ ਸਿੰਘ ਰਾਏਪੁਰ ਮੈਂਬਰ ਐਬਜੈਕਟਿਵ ਕਮੇਟੀ ਹਲਕਾ ਆਦਮਪੁਰ ਦਿਲੰਦਰ ਤੇ ਮੈਂ ਉਥੋਂ ਆਇਆ ਤੇ ਮੇਰੇ ਨਾਲ ਮੇਰੇ ਵੱਡੇ ਜਿਹੜੇ ਭਰਾ ਆ ਜਸਪਾਲ ਸਿੰਘ ਟੇਸੀ ਤੇ ਉਹਨਾਂ ਦਾ ਬੇਟਾ ਜਿਹੜੇ ਤਨਮਨਜੀਤ ਸਿੰਘ ਟੇਸੀ ਐਮਪੀ ਆ ਜਿਹੜਾ ਤੀਜੇਰੀ ਬਣਿਆ ਡਿਫੈਂਸ ਕਮੇਟੀ ਦੇ ਚੇਅਰਮੈਨ ਵੀ ਆ ਇੰਗਲੈਂਡ ਦਾ ਉਹ ਥੋੜੇ ਦਿਨ ਪਹਿਲੇ ਇੱਥੇ ਹੋ ਕੇ ਗਿਆ ਸੀ ਉਹਨੇ ਹਾਲਾਤ ਦਾ ਜਦੋਂ ਪਤਾ ਲੱਗਾ ਦੇਖ ਕੇ ਵੀ ਗਿਆ ਸੀ ਤਾਂ ਇਹ ਛੋਟਾ ਪਰ ਆ ਵੀ ਤੇ ਬਾਕੀ ਸਾਰੇ ਬਾਹਰੋਂ ਜਿੱਥੇ ਆਏ ਆ ਤੇ ਅਸੀਂ ਪਹਿਲਾਂ ਦੇਖ ਕੇ ਗਏ ਸੀ ਹੁਣ ਮੌਕੇ ਤੇ ਅਸੀਂ ਵੱਧ ਤੋਂ ਵੱਧ ਕਰਕੇ ਜਿੱਦਾਂ ਦਾ ਮੌਕੇ ਤੇ ਜਾਂਦੇ ਆ ਤੇ ਜਿੱਥੇ ਘਰਾਂ ਦੇ ਨੁਕਸਾਨ ਹੋਏ ਆ ਉਹਨਾਂ ਨੂੰ ਜੇ ਕੋਈ ਜਿੰਨਾ ਅਸੀਂ ਚਲੋ ਇਦਾਂ ਨਹੀਂ ਸਾਰੇ ਇੱਕ ਨੂੰ ਕਹਿੰਦੇ ਪਿਆ ਅਸੀਂ ਇਹਨਾਂ ਕਰਦੇ ਆ ਤੇ ਜੇ ਕਿਸੇ ਦੀ ਲੋੜ ਮੁਤਾਬਕ ਦੇਖਿਆ 20000 ਰੁਪਏ 30000 ਰੁਪਏ 50000 ਰੁਪਏ ਉਹ ਮੌਕੇ ਤੇ ਹੀ ਜਿਹੜੇ ਸਾਡੇ ਲੋਕਾ ਦੇਖਦੇ ਆ ਉਹ ਪਹਿਲੀ ਕਸ਼ਤ ਉਹ ਦੇ ਹੀ ਜਾਂਦੇ ਆ ਫਿਰ ਉਹਨਾਂ ਦਾ ਜਦੋਂ ਮੰਗ ਬਣੂਗਾ ਕੋਈ ਖਾਦ ਲਈ ਜਿਹੜੇ ਗ੍ਰਾਮਤੀ ਸੰਗ ਮਿਲਦੇ ਸੀ ਉਹਨਾਂ ਲਈ ਕੀਤਾ ਸਾਰਿਆਂ ਲਈ ਜੇ ਸਕੂਲ ਵਾਲਿਆਂ ਨੇ ਕਹਿਤਾ ਵੀ ਅਸੀਂ ਉਹਨਾਂ ਦਾ ਵੀ ਮੰਗਾ ਨੋਟ ਕਰ ਲਈਆਂ ਕੰਪਿਊਟਰਾਂ ਦਾ ਕਿਸੇ ਨੂੰ ਸਾਈਕਲ ਹੀ ਚਾਹੀਦੀ ਸੀਗੀ ਦੋਸਰੇ ਬੀਲ ਚੇਅਰ ਉਹਦਾ ਵੀ ਮੌਕੇ ਤੇ ਨਮੀ ਦਾ ਆਕਰ ਤੇ ਆਰਡਰ ਇਦਾਂ ਜਿਹੜਾ ਵੀ ਮੌਕੇ ਤੇ ਕੋਈ ਸਾਨੂੰ ਲੱਗਦਾ ਠੀਕ ਆ ਤੇ ਹੋਵੇ ਕਿਉਂ ਆਪਾਂ ਇਹ ਪ੍ਰਭਾਈ ਤੇ ਕਰੀ ਨਹੀਂ ਸਕਦੇ ਇਹਨਾਂ ਦਾ ਥੋੜਾ ਬਾਲਾ ਹਿਸਾਬੀ ਚਲ ਜਵੇ ਸਾਨੂੰ ਬਾਹਰੋਂ ਟੈਲੀਫੋਨ ਆਏ ਛੱਕੇਵਲ ਸਿੰਘ ਛਾਣਿਆ ਆ ਫੋਰਮਬਰਕ ਜੁਕੇ ਤੋਂ ਜਗਦੇਵ ਸਿੰਘ ਛਾਣਿਆ ਨੌਰਚ ਤੋਂ ਜੁਕੇ ਤੋਂ ਤੇ ਇਦਾਂ ਹੀ ਛਡੇ ਗੁਰਬਖਸ਼ ਸਿੰਘ ਕੈਨੇਡਾ ਤੋਂ ਦਰਸ਼ਵੀਰ ਸਿੰਘ ਭਪਿੰਦਰ ਸਿੰਘ ਮੰਨਿਆ ਸ਼ਬਿਆ ਇਹ ਹੋਰ ਵੀ ਥਾਰੇ ਜਿੱਦਾਂ ਸਾਨੂੰ ਕਹੀ ਜਾਂਦੇ ਆ ਨਿਸ਼ਾਨਜੀਤ ਸਿੰਘ ਆ ਜੋ ਕਿ ਤੋਂ ਆਇਆ ਸਾਡੇ ਨਾਲ ਇਹ ਰਿਸ਼ਤੇਦਾਰ ਆ ਤੇ ਸਾਰੇ ਅਸੀਂ ਰਲ ਕੇ ਅਸੀਂ ਚਾਹਾਂਗੇ ਵੀ ਤਿੰਨ ਫੁੱਲ ਕੁਝ ਪਾ ਸਕੀਏ ਜਿੱਥੇ ਸ਼੍ਰੋਮਣੀ ਕਮੇਟੀ ਨੇ ਬੀਪ ਰੋਡ ਕਰਨਾ ਅਸੀਂ ਆਪਣੇ ਤੌਰ ਤੇ ਪਰਿਵਾਰ ਵਾਲੋਂ ਆਪਣੇ ਰਿਸ਼ਤੇਦਾਰਾਂ ਵਾਲੋਂ ਲਾਗੇ ਵਾਲਿਆਂ ਲੋ ਅਸੀਂ ਚਾਹੁੰਦੇ ਆ ਵੀ ਮੌਕੇ ਤੇ ਜਾ ਕੇ ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਤੁਹਾਡੀ ਸੇਵਾ ਜਿਹੜੀ ਆ ਉਹ ਸਹੀ ਥੈਂ ਜਾਂਦੀ ਆ ਕਿਉਂਕਿ ਅਸੀਂ ਇਹ ਮੌਕਾ ਦੇਖਿਆ ਤੇ ਨੁਕਸਾਨ ਇਹਦਾ ਬਹੁਤ ਜ਼ਿਆਦਾ ਇੱਥੇ ਇਹਨਾਂ ਨੂੰ ਸਾਲ 6 ਮਹੀਨੇ ਜੇ ਇਦਾਂ ਦੇ ਕੰਮ 'ਚ ਸਾਰੇ ਲੱਗਦੇ ਆ ਤੇ ਅਸੀਂ ਚਾਹਾਂਗੇ ਸਾਰੇ ਵੀਰਾਂ ਨੂੰ ਐਨਆਰਆਈ ਵੀਰਾਂ ਨੂੰ ਵੀ ਇੱਥੇ ਵੀ ਸਾਰਿਆਂ ਨੂੰ ਹੱਥ ਜੋੜ ਕੇ ਇਹਹੀ ਅਪੀਲ ਆ ਕਿ ਇਦਾਂ ਦੇ ਜਿੱਥੇ ਆਪਾਂ ਪੰਜਾਬੀ ਸਾਰੀ ਦੁਨੀਆ 'ਚ ਬਾਕੀਆਂ ਦੇ ਨਾਲ ਖੜਦੇ ਆ ਆਪਣੇ ਵੀਰਾਂ ਤੇ ਭੈਣਾਂ ਤੇ ਜੇ ਅੱਜ ਆਫਤ ਆਈ ਆ ਕੁਦਰਤੀ ਆਪਾਂ ਜਿਹੜਾ ਯੋਗਦਾਨ ਪਾ ਸਕੀਏ ਲਈ ਆਪਾਂ ਨੂੰ ਬਤ ਬਤ ਹਿੱਸਾ ਪਾਉਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ